बंद इन्हना भी जो है सारा चेक करके ਕੰਮ ਸਾਥੇ ਮੰਸਰ ਹੋ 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 ਚੇ ਗੱਲਾਂ ਰਾਜ ਹੈ ਹਾਂ ਸਰ ਕੀ ਗੱਲ ਹੈ ਕਿ ਮੈਂ ਬੋਕਾ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਮੈਂ ਰਾਜ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਹੋਟਲਾਂ ਤੇ ਰਿਗਾਰਡਿੰਗ ਚੈਕਿੰਗ ਬੈਂਚ ਲਾਇਆ ਗਿਆ ਜਿਸ ਦੇ ਵਿੱਚ ਸਾਡਾ ਮੇਨ ਮਕਸਦ ਹੈ ਕਿ ਜੋ ਫੈਸਟੀਵਲ ਸੀਜ਼ਨ ਆ ਰਿਹਾ ਉਸ ਦੇ ਰਿਗਾਰਡਿੰਗ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੋ ਵੀ ਜੋ ਹੋਟਲ ਸਕੇ ਆ ਉਹਨਾਂ ਨੂੰ ਵੀ ਅਸੀਂ ਜੋ ਆਪਰੇਟਰਸ ਨੇ ਜਾਂ ਮਾਲਕ ਨੇ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਜਦੋਂ ਵੀ ਕੋਈ ਬੰਦਾ ਤੁਹਾਡੇ ਹੋਟਲ ਦੇ ਵਿੱਚ ਰਹਿਣ ਵਾਸਤੇ ਆਉਂਦਾ ਤਾਂ ਉਸ ਦੇ ਪ੍ਰੋਪਰ ਜਿਹੜਾ ਹੈਗਾ ਵੈਰੀਫਿਕੇਸ਼ਨ ਜਿਹੜਾ ਆਧਾਰ ਕਾਰਡ ਜਾਂ ਉਹਦਾ ਆਈ ਪ੍ਰੂਫ ਲਿਆ ਜਾਵੇ ਤੋ ਜੇਕਰ ਕਿਸੇ ਇੱਕ ਦੇ ਬੰਦੇ ਦੇ ਕ੍ਰੈਡੈਂਸ਼ਲ ਦੇ ਵਿੱਚ ਤੁਹਾਨੂੰ ਕੋਈ ਖਾਮੀ ਨਜ਼ਰ ਆਉਂਦੀ ਹੈ ਤੁਹਾਨੂੰ ਸ਼ੱਕ ਲੱਗਦਾ ਹੈ ਤੋ ਉਸ ਦੀ ਸੂਚਨਾ ਤੁਰੰਤ ਪੁਲਿਸ ਕੰਟਰੋਲ ਰੂਮ ਬ੍ਰੈਂਡਾ ਦੇ ਉੱਪਰ ਦਿੱਤੀ ਜਾਵੇ ਤਾਂ ਕਿ ਕਿਸੇ ਅਨਸਕਮਲੀ ਘਟਨਾ ਨੂੰ ਹੋਣ ਤੋਂ ਪਹਿਲਾਂ ਜਿਹੜਾ ਹੈਗਾ ਰੋਕਿਆ ਜਾ ਸਕੇ ਕਮੀਆਂ ਕਾਫੀ ਸ਼ੁਮਈਆਂ ਰਹੀਆਂ ਦੇਖੇ ਕਿਤਨਾ ਬਰੀ ਜਿਹੀਆਂ ਆਵਾਂ ਤਾਂ ਡੈਫੀਨਿਟਲੀ ਜਿਹੜੇ ਫਾਇਰ ਸੇਫਟੀ ਦੇ ਰਿਕਾਰਡਿੰਗ ਜਾਂ ਹੋਰ ਜਿਹੜੀਆਂ ਸਿਕਿਉਰਿਟੀ ਐਂਡ ਸੇਫਟੀ ਦੇ ਰਿਕਾਰਡਿੰਗ ਜਿਹੜੀਆਂ ਕਮੀਆਂ ਹੈਗੀਆਂ ਨੇ ਉਹ ਕਾਫੀ ਮਾਤਰਾ ਦੇ ਵਿੱਚ ਪਾਈਆਂ ਗਈਆਂ ਨੇ ਤੋ ਉਸ ਦੇ ਰਿਕਾਰਡਿੰਗ ਅਸੀਂ ਸਿਵਲ ਐਡਮਿਨਿਸਟ੍ਰ ਇਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੀ ਇਦਾਂ ਦੀ ਜਿਹੜੀ ਹੈਗੀ ਇਹ ਜਿਹੜੇ ਕੰਮ ਨਾ ਕੀਤਾ ਜਾਵੇ ਕਿਉਂਕਿ ਇਸ ਦੇ ਨਾਲ ਜਿਹੜੀ ਹੈਗੀ ਕਿਸੇ ਦੀ ਵੀ ਜਾਨ ਜਾਂ ਜਿਹੜੀ ਹੈਗੀ ਆ ਉਹਦੀ ਮਾਲ ਨੁਕਸਾਨ ਜਿਹੜਾ ਹੈਗਾ ਉਹਨੋਂ ਤੋਂ ਪਹਿਲਾਂ ਹੀ ਰੋਕਣ ਵਾਸਤੇ ਜਿਹੜੀ ਸਕਿਉਰਿਟੀ ਜਾਂ ਸੇਫਟੀ ਫੀਚਰ ਜਿਹੜੇ ਪਾਏ ਜਾਂਦੇ ਨੇ ਸੋ ਇਹਨਾਂ ਦੀ ਕੰਪਲਾਈਂਸ ਜਿਹੜੀ ਹੈਗੀ ਨੇਸੈਸਰੀ ਹੈ ਤੇ ਇਹਨਾਂ ਨੂੰ ਵੀ ਅਸੀਂ ਪੀਨ ਕਰਦੇ ਹਾਂ ਕਿ ਪਲੀਜ਼ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ ਤੇ ਜੋ ਵੀ ਗਾਈਡਲਾਈਨਸ ਹੈਗੀਆਂ ਨੇ ਡਿਪਾਰਟਮੈਂਟਸ ਦੀਆਂ ਚਾਹੇ ਫਾਇਰ ਸੇਫਟੀ ਨੂੰ ਲੈ ਕੇ ਆਏ ਚਾਹੇ ਐਕਸਿਟ ਪਲਾਨ ਨੂੰ ਲੈ ਕੇ ਹੈਗੀਆਂ ਨੇ ਸੋਨਾਂ ਦੀ ਪ੍ਰੋਪਰ ਤਰੀਕੇ ਨਾਲ ਫੋਲੋ ਕੀਤਾ ਜਾਵੇ ਘਰਾਂ ਦੇ ਵਿੱਚ ਹੀ ਦੇਖੇਗੇ ਉਹ ਤਾਂ ਜੀ ਜੇ ਦੇਖਿਆ ਜਨੇ ਕੁੜੀ ਜੀ ਹੈਗਾ ਬਸ ਉਹ ਯਾਰ ਕਿੱਥੇ ਦੇਖੋ ਉਹਨਾਂ ਨੇ ਕੁਝ ਡਾਕੂਮੈਂਟ ਪੇਸ਼ ਕੀਤੇ ਨੇ ਬਟ ਉਹ ਅੰਡਰ ਚੈਕਿੰਗ ਹੈਗੇ ਨੇ ਉਹ ਅਸੀਂ ਚੈੱਕ ਕਰਾਂਗੇ ਤੇ ਵੈਰੀਫਾਈ ਕਰਾਂਗੇ ਜੇਕਰ ਉਹਨਾਂ ਦੇ ਡਾਕੂਮੈਂਟਸ ਦੇ ਵਿੱਚ ਵੀ ਖਾਮੀਆਂ ਪਾਈਆਂ ਗਈਆਂ ਨੇ ਤਾਂ ਨਿਖਲਾ ਵੈਕਸ਼ਨ ਨਾ ਮਾ